ਕਰੋ ਜੀ ਦਰਸ਼ਨ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਬਠਿੰਡਾ ਦੇ। ਕਿਲ੍ਹੇ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਬਠਿੰਡਾ। ਇਹ ਹੈ ਜੀ ਬਠਿੰਡੇ ਦਾ ਕਿਲ੍ਹਾ ਤੇ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਕਿਲ੍ਹੇ ਦੇ ਵਿੱਚ ਸਥਿਤ ਹੈ। ਇਹ ਤੁਸੀਂ ਦੇਖ ਰਹੇ ਹੋ ਬਠਿੰਡੇ ਦਾ ਕਿਲ੍ਹਾ ਤੇ ਇਹ ਨੇ ਗੁਰੂ ਘਰ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ, ਨਿਸ਼ਾਨ ਸਾਹਿਬ। ਇਸ ਕਿਲ੍ਹੇ ਤੋਂ ਸਾਰਾ ਬਠਿੰਡਾ ਦਿਸਦਾ। ਆਜੋ ਤੁਹਾਨੂੰ ਦਿਖਾਉਣੇ ਆ। ਕਿਲ੍ਹੇ ਦੇ ਉੱਪਰੋਂ ਪੂਰਾ ਬਠਿੰਡਾ ਸ਼ਹਿਰ ਦਿਸ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਹੈ ਜੀ ਬਠਿੰਡਾ ਸ਼ਹਿਰ। ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਦੇ ਉੱਪਰੋਂ ਤੁਹਾਨੂੰ ਬਠਿੰਡੇ ਸ਼ਹਿਰ ਦੇ ਦਰਸ਼ਨ ਕਰਾਉਣੇ ਆ। ਗੁਰਦੁਆਰਾ ਕਿਲ੍ਹਾ ਸਾਹਿਬ ਦੀ ਪਾਰਕਿੰਗ ਤੇ ਉੱਪਰੋਂ ਤੁਸੀਂ ਦੇਖ ਰਹੇ ਹੋ ਬਠਿੰਡਾ ਸ਼ਹਿਰ। ਆ ਦੇਖ ਸਕਦੇ ਹੋ ਤੁਸੀਂ ਕਿਲ੍ਹਾ ਜੀ ਬਠਿੰਡੇ ਦਾ। ਤੇ ਉੱਪਰ ਗੁਰਦੁਆਰਾ ਸਾਹਿਬ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ। ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ, ਪਾਤਸ਼ਾਹੀ ਦਸਵੀਂ, ਕਰੋ ਦਰਸ਼ਨ ਬਠਿੰਡਾ ਤੇ ਬਠਿੰਡੇ ਦੇ ਕਿਲ੍ਹੇ ਦੇ ਦੇਖੋ।
ਡਿਵਾਈਡ ਕੇ ਲਈ ਬਣਾ।